ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਤਾਂ ਇੱਦਾਂ ਲੱਗਦਾ ਇੱਥੇ ਰੱਬ ਵਸਦਾ। ਕਈ ਲੋਕ ਡਾਕਟਰ ਮੈਂ ਦੇਖਿਆ ਹਸਪੀਟਲ 'ਚ, ਉਹ ਲੋਕ ਸੱਚੇ ਦਿਲੋਂ ਕੰਮ ਕਰਦੇ ਆ। ਅਗਰ ਸੱਚੇ ਦਿਲੋਂ ਕੋਈ ਕੰਮ ਨਾ ਕਰਨਾ, ਇੰਨਾ ਅੱਛਾ ਰਿਜ਼ਲਟ ਨਹੀਂ ਦੇ ਸਕਦੇ। ਜਦੋਂ ਗੌਰਮੈਂਟ ਨੇ ਹੱਥ ਖੜ੍ਹੇ ਕਰਤੇ, ਇਹਨਾਂ ਨਾਲ ਸਟਾਰਟ ਕੀਤਾ ਆ ਨਵਾਂ ਹਸਪਤਾਲ ਕੇ ਨਵੀਂ ਜ਼ਿੰਦਗੀ ਦਿੱਤੀ ਕੌਮ, ਪੰਜਾਬੀ ਕੌਮ ਨੂੰ, ਹਰ ਕੌਮ ਨੇ ਇਹਨੂੰ ਇੱਕ ਨਹੀਂ ਨਹੀਂ ਦੇਖੋ ਕਿੰਨੀ ਸੱਚਾਈ। ਇਹ ਇਹ Prabh Aasra ਕਹਿ ਕੇ ਦੇਖੋ ਮੂੰਹ 'ਚ ਕਿੰਨਾ ਨਜ਼ਾਰਾ ਆਉਂਦਾ। ਪਹਿਲਾਂ ਰੱਬ ਯਾਦ ਆਉਂਦਾ, ਫਿਰ ਉਹ ਆਸਰਾ ਆਉਂਦਾ, ਅਰਦਾਸ ਬਣ ਜਾਂਦੀ ਹੈ ਇਹ। ਇੱਦਾਂ ਨਹੀਂ ਕਿ ਉਹ Prabh Aasra Prabh Aasra, ਇੱਦਾਂ ਨਹੀਂ ਹੈਗੀ। ਜਦੋਂ ਤੁਸੀਂ ਇਹਨੂੰ ਸੱਚੇ ਦਿਲੋਂ ਬੋਲੋ, Prabh Aasra ਇੱਕ ਅਰਦਾਸ ਬਣ ਜਾਂਦੀ ਹੈ। ਅਰਦਾਸ ਦੇ ਸਿਰ 'ਤੇ ਜੋ ਵੀ ਹੋ ਰਿਹਾ ਸਭ ਕੁਛ ਹੈ। ਉਹਨਾਂ ਦੇ ਜਿਹੜੇ ਆਪਣੇ ਸੱਚੇ ਦਿਲੋਂ ਵੀਰ ਜੀ ਵੀਹ ਪੱਚੀ ਸਾਲ ਤੋਂ ਜੋ ਹਾਰਡ ਵਰਕਿੰਗ ਕਰ ਰਹੇ ਆ, ਉਹਨਾਂ ਦੇ ਸੱਚਾਈ ਇਮਾਨਦਾਰੀ ਦਾ ਪ੍ਰਤੀਕ ਹੈ Prabh Aasra। ਅਦਰਵਾਈਜ਼ ਅਗਰ ਕੋਈ ਹੋਰ ਆਦਮੀ ਹੁੰਦਾ, ਇੰਨਾ ਬੜਾ ਜਿੰਨਾ ਐਡੀ ਐਡੀ ਬਿਲਡਿੰਗ ਬਣਾਤੀ, ਇੰਨੇ ਬ੍ਰਾਂਚ ਬਣਾਤੇ, ਹਸਪੀਟਲ ਬਣਾਤੇ, ਕੋਈ ਸੱਚਾ ਤੇ ਇਮਾਨਦਾਰ ਜਿਹਤੇ ਮਹਾਨ ਕਿਰਪਾ ਅਕਾਲ ਪੁਰਖ ਦੀ ਹੋਏ, ਉਹਦੇ ਹੱਥ 'ਤੇ ਰੱਖੇ, ਉਹੀ ਕਰ ਸਕਦਾ। ਸੱਚਾਈ ਔਰ ਇਮਾਨ ਦੇ ਪ੍ਰਤੀਕ Prabh Aasra। ਮੈਂ ਦਾਅਵੇ ਨਾਲ ਕਹਿੰਦਾ, ਅਗਰ ਤੁਸੀਂ ਇੱਥੇ ਇੱਕ ਸੈਂਟ ਵੀ ਦੋਗੇ, ਉਹਦੀ ਉਹ ਇੱਕ ਸੈਂਟ ਨਹੀਂ ਮੰਨਿਆ ਜਾਊਗਾ, ਹਜ਼ਾਰਾਂ ਰੁਪਇਆ ਮੰਨਿਆ ਜਾਊਗਾ, ਸਹੀ ਤਰੀਕੇ 'ਤੇ ਜਾਏਗਾ ਉੱਥੇ ਜਿੱਥੇ ਜਾਣਾ ਚਾਹੀਦਾ। ਇਸ ਇਸ ਕਰਕੇ ਮੈਂ ਸਭ ਨੂੰ ਅਰਦਾਸ ਕਰਦਾ, Prabh Aasra, ਉਹਦਾ ਹੀ ਆਸਰਾ ਤੱਕੋ ਔਰ ਆਸਰੇ ਨੂੰ ਸਪੋਰਟ ਕਰੋ।
ਭਾਵਨਾਵਾਂ ਨੂੰ ਸਲੂਟ ਕਰਦੇ ਹਾਂ ਅਸੀਂ ਸਰਦਾਰ ਬਲਦੇਵ ਸਿੰਘ ਜੀ ਸਿੰਘਾ ਸਿੰਗਾਪੁਰ ਤੋਂ।
ਨਹੀਂ ਨਹੀਂ ਜੀ ਵੀਰ ਜੀ, ਵੀਰ ਜੀ ਇੱਦਾਂ ਨਾ ਕਰੋ, ਇਹ ਇਹ ਇੱਦਾਂ ਨਹੀਂ
ਇਹਨਾਂ ਨੇ ਜੋ ਵੀ ਦਿਲ ਤੋਂ, ਜਿਵੇਂ ਬੱਚਾ, ਜਿਵੇਂ ਆਪਣਾ ਬੰਦਾ ਆਪਣਿਆਂ ਨੂੰ, ਜਿਹਨਾਂ ਨੂੰ ਆਪਣਿਆਂ ਨੂੰ ਕਹਿ ਲਓ ਵੀ ਸਪੋਰਟ ਕਰਦਾ, ਇਹਨਾਂ ਨੇ ਸਮਾਜ ਦੇ ਬੇਬਸ ਤੇ ਲਾਚਾਰ ਨਾਗਰਿਕ ਦੀ ਸੰਭਾਲ, ਇਲਾਜ ਤੇ ਪੁਨਰਵਾਸ, ਜਿੱਥੇ ਉਹਨਾਂ ਦੀ ਹੈਲਥ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੀ ਸਟੱਡੀ, ਉਹਦੇ ਵਾਸਤੇ ਜਿਹੜਾ ਉਹਨਾਂ ਦਾ ਮਕਾਨ ਸੀ ਚੰਡੀਗੜ੍ਹ 'ਚ, ਉਹ ਇਸ ਮਿਸ਼ਨ ਦੇ ਨਾਮ, Prabh Aasra ਦੇ ਨਾਮ ਕਰਾਇਆ। ਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ, ਕਿ ਤੁਸੀਂ ਤੁਸੀਂ ਤੁਹਾਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ।
ਜੀ। ਮੈਂ ਸਭ ਨੂੰ
ਇਹੋ ਜਿਹੀ ਸੋਚ ਤੁਹਾਡੀ ਕਿ ਤੁਸੀਂ ਸਮਾਜ ਦੇ ਲੋੜਵੰਦ ਨਾਗਰਿਕ ਲਈ ਇੰਨਾ ਕੁਝ ਸੋਚਿਆ ਨਹੀਂ, ਇੰਨਾ ਕੁਝ ਕਰ ਰਹੇ ਹੋ ਤੇ ਕੀਤਾ।
ਨਹੀਂ ਬਖਸ਼ੀ ਬਖਸ਼ ਨਹੀਂ ਵੀਰ ਜੀ, ਨਹੀਂ ਵੀਰ ਜੀ।